ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਅੱਜ ਆਪਾਂ ਸਿੱਖ ਧਰਮ ਬਾਰੇ ਜਾਣਦੇ ਹੋਏ ਤੇ ਵੇਖਾਂਗੇ ਵੀ ਗੁਰੂਨਾਨਕਦੇਵਜੀ ਨੇ ਕਿੱਦਾਂ ਤੇ ਕਿਉਂ ਏਕ ਓਅੰਕਾਰ ਦਾ ਕਨਸੈਪਟ ਦਿੱਤਾ। ਚਲੋ ਸਭ ਤੋਂ ਪਹਿਲਾਂ ਆਪਾਂ ਇੱਕ ਓਅੰਕਾਰ ਤੋਂ ਹੀ ਸ਼ੁਰੂ ਕਰਦੇ ਹਾਂ। ਏਕ ਓਅੰਕਾਰ, ਜਿੱਦਾਂ ਆਪਾਂ ਸਾਰਿਆਂ ਨੂੰ ਪਤਾ ਹੀ ਹੈ ਕਿ ਗੁਰੂਨਾਨਕਦੇਵਜੀ ਦਾ ਜਨਮ ਹਿੰਦੂ ਪਰਿਵਾਰ 'ਚ ਹੋਇਆ ਸੀ, ਹਿੰਦੂ ਫੈਮਿਲੀ 'ਚ ਹੋਇਆ ਸੀ। ਹੁਣ ਇਹ ਉਸ ਸਮੇਂ ਗੁਰੂਨਾਨਕਦੇਵਜੀ ਦਾ ਜਨਮ ਹੋਇਆ ਸੀ ਜਦੋਂ ਹਿੰਦੂ ਬਹੁਤ ਪਖੰਡਾਂ ਦੇ ਵਿੱਚ ਪਏ ਸੀ, ਵਹਿਮਾਂ ਭਰਮਾਂ ਦੇ ਵਿੱਚ, ਕਰਮ ਕਾਂਡਾਂ ਦੇ ਵਿੱਚ ਪਏ ਸੀ। ਤੇ ਉੱਧਰੋਂ ਦੂਸਰੇ ਪਾਸਿਓਂ ਹੋਰ ਮੁਸਲਿਮਸ ਇਨਵੇਡਰਸ ਆਉਣ ਡੇ ਸੀ, ਉਹਨਾਂ ਦੇ ਅਟੈਕ ਹੋਣ ਡੇ ਸੀ ਤੇ ਇੰਡੀਆ ਦੇ ਵਿੱਚ ਮੰਦਰ ਤੋੜੇ ਜਾਣ ਡੇ ਸੀ। ਮੁਸਲਮਾਨ ਕਹਿੰਦੇ ਸੀ ਪਰਮਾਤਮਾ ਜਿਹੜਾ ਵਾ ਨਿਰਾਕਾਰ ਵਾ, ਇਹਦਾ ਕੋਈ ਰੰਗ ਨਹੀਂ ਆ, ਰੂਪ ਨਹੀਂ ਆ, ਇਹ ਹਰ ਥਾਂ 'ਤੇ ਆ। ਤੇ ਹਿੰਦੂਇਜ਼ਮ ਦੇ ਵਿੱਚ ਕੋਰ ਫਿਲੋਸਫੀ ਤੇ ਇਹੀ ਚੀਜ਼ ਵੱਲ ਇਸ਼ਾਰਾ ਕਰਦੀ ਆ। ਪਰ ਇੱਥੇ ਉਦੋਂ ਉਸ ਟਾਈਮ ਦੇ ਵਿੱਚ ਸਾਰੇ ਵੰਡੇ ਗਏ ਸੀ, ਸਾਰੇ ਸ਼ਬਦ ਦਾ, ਓਅੰਕਾਰ ਦਾ ਸਾਰਿਆਂ ਨੂੰ ਭੁੱਲ ਗਿਆ ਸੀ ਚੇਤਾ। ਤੇ ਸਾਰੇ ਜਿੱਦਾਂ ਹੁਣ ਅੱਜ ਦੇ ਸਮੇਂ ਦੇ ਵਿੱਚ ਵੀ ਵਿਸ਼ਨੂੰ, ਸ਼ਿਵ, ਇਹਨਾਂ ਨੂੰ ਹੋਰ ਤਰੀਕੇ ਨਾਲ ਵੇਖਣ ਡੈ ਪਏ ਸੀ, ਇੱਕ ਦੇਹ ਦੇ ਰੂਪ ਦੇ ਵਿੱਚ ਪਰਮਾਤਮਾ ਨੂੰ ਵੇਖਣ ਡੈ ਪਏ ਸੀ ਸਾਰੇ। ਤੇ ਮੂਰਤੀਆਂ ਜਿਹੜੀਆਂ, ਮੂਰਤੀ ਪੂਜਾ ਹੁੰਦੀ ਸੀ ਤੇ ਮੁਸਲਮਾਨਾਂ ਨੂੰ ਸਾਕਾਰ ਰੂਪ ਨਹੀਂ ਦਿਖਦਾ ਪਰਮਾਤਮਾ ਦਾ, ਮੈਨੀਫੈਸਟੇਸ਼ਨ ਜਿਹੜੀ ਪਰਮਾਤਮਾ ਦਾ ਧਰਤੀ ਆ ਜਾਂ ਦੁਨੀਆ ਵਾ, ਕਿਸੇ ਮੂਰਤੀ ਦੇ ਵਿੱਚ ਕਿਸੇ ਬੰਦੇ ਨੂੰ ਪਰਮਾਤਮਾ ਦਿਖਣ ਡਿਆ, ਉਹ ਕਿਸੇ ਦਾ ਭਾਵ ਹੋ ਸਕਦਾ ਵਾ। ਹੁਣ ਕਿਸੇ ਦਾ ਭਾਵ ਵੇਖਣਾ ਬਹੁਤ ਮੁਸ਼ਕਲ ਵਾ, ਕਿਉਂ ਦੂਸਰੇ ਬੰਦਾ ਤਾਂ ਵੇਖਣ ਡਿਆ ਵੀ ਇਹ ਮੂਰਤੀ ਦੀ ਪੂਜਾ ਕਰਨ ਡਿਆ ਵਾ। ਤੇ ਉਹ ਇਨਵੇਡਰ ਮੁਸਲਿਮ ਜਿਹੜੇ ਸੀ ਉਹ ਤੋੜਦੇ ਸੀ, ਉਹ ਕਹਿੰਦੇ ਵੀ ਤੁਸੀਂ ਗਲਤ ਧਰਮ ਮੰਨਣ ਡੇ ਆ, ਇੱਦਾਂ ਤਾਂ ਹੈ ਹੀ ਨਹੀਂ ਆ, ਪਰਮਾਤਮਾ ਇੱਦਾਂ ਵਾ। ਹੁਣ ਇਹ ਦੋਵਾਂ ਬੰਦਿਆਂ ਨੂੰ ਨਹੀਂ ਪਤਾ ਹੁਣ, ਕਿਉਂਕਿ ਜਿਹਨੂੰ ਪਤਾ ਵਾ ਉਹ ਵੇਖ ਲੈਂਦਾ ਵੀ ਜਿਹੜਾ ਸਾਕਾਰ ਰੂਪ ਵਾ, ਜਿਹੜੀ ਮੈਨੀਫੈਸਟੇਸ਼ਨ ਵਾ, ਇਹ ਵੀ ਪਰਮਾਤਮਾ ਦਾ ਹੀ ਰੂਪ ਵਾ, ਤੇ ਜਿਹੜਾ ਨਿਰਾਕਾਰ ਵਾ ਉਹ ਵੀ ਪਰਮਾਤਮਾ ਦਾ ਹੀ ਰੂਪ ਆ। ਇਹ ਚੀਜ਼ ਨੂੰ ਗੁਰੂਨਾਨਕਦੇਵਜੀ ਬੜਾ ਵਧੀਆ ਦਰਸਾਉਂਦੇ ਆ। ਅੱਗੇ ਤੁਹਾਨੂੰ ਹੌਲੀ ਹੌਲੀ ਸਾਰੀ ਚੀਜ਼ ਸਮਝ ਆ ਜੂਗੀ।
ਹੁਣ ਇਹਦੇ ਵਿੱਚ ਗੁਰੂ ਨਾਨਕ ਦੇਵ ਜੀ ਨੇ ਜਦੋਂ ਵੇਖਿਆ ਵੀ ਇੱਕ ਤੇ ਹਿੰਦੂ ਮੁਸਲਮਾਨ ਵਾ, ਗੁਰੂ ਨਾਨਕ ਦੇਵ ਜੀ ਕਹਿੰਦੇ ਨਾ ਕੋਈ ਹਿੰਦੂ ਨਾ ਮੁਸਲਮਾਨ, ਤੇ ਇੱਕ ਤੇ ਹਿੰਦੂਆਂ ਦੇ ਵਿੱਚ ਹੀ ਕਈ ਜਾਤਾਂ ਪਾਤਾਂ ਵਾ, ਕਈ ਤਰ੍ਹਾਂ ਦੇ ਭਗਵਾਨ ਵਾ, ਕਈ ਤਰ੍ਹਾਂ ਦੇ ਰੱਬ ਵਾ। ਇਹ ਚੀਜ਼ ਨੂੰ ਉਹਨਾਂ ਨੇ ਨਾਲੇ ਤੇ ਧਰਮਾਂ ਨੂੰ ਇੱਕ ਕੀਤਾ, ਨਾਲੇ ਜਾਤਾਂ ਪਾਤਾਂ ਨੂੰ ਇੱਕ ਕੀਤਾ। ਬਾਬਾ ਜੀ ਕਹਿੰਦੇ ਇੱਕ ਓੰਕਾਰ, ਇੱਕ ਹੀ ਆ ਉਹ ਪਰਮਾਤਮਾ, ਇੱਕ ਓੰਕਾਰ। ਓੰਕਾਰ ਦਾ ਮਤਲਬ ਉਹ ਸਦੀਵੀ ਗੂੰਜ, ਉਹ ਧੁਨੀ ਜਿਹੜੀ ਹਮੇਸ਼ਾ ਹੀ ਆ, ਜਿਹੜੀ ਆਦਿ ਸੱਚ ਜੁਗਾਦਿ ਸੱਚ ਹੈ ਵੀ ਸੱਚ ਨਾਨਕ ਹੋਸੀ ਵੀ ਸੱਚ। ਉਹ ਧੁਨੀ ਜਿਹਦੇ ਨਾਲ ਮੈਂ ਆਹ ਆਵਾਜ਼ ਬਣਾਉਣ ਡਿਆ ਵਾਂ, ਉਹ ਧੁਨੀ ਜਿਹੜੀ ਹਰ ਥਾਂ 'ਤੇ ਵੱਜਦੀ ਹੈ, ਜਿਹੜੀ ਮੇਰੇ ਅੰਦਰ ਵੱਜਦੀ ਹੈ, ਜਿਹੜੀ ਤੁਹਾਡੇ ਅੰਦਰ ਵੱਜਦੀ ਹੈ, ਜਿਹੜੀ ਹਰ ਕਿਤੇ ਆ, ਜਿਹੜੀ ਓਮ ਆ। ਹੁਣ ਇਹਦੇ ਵਿੱਚ ਲੋਕ ਸਮਝਦੇ ਆ, ਬਹੁਤ ਲੋਕ ਸਮਝਦੇ ਆ ਕਿ ਗੁਰੂ ਨਾਨਕ ਦੇਵ ਜੀ ਨੇ ਇੱਕ ਦੇ ਨਾਲ ਓਂਕਾਰ ਦੇ ਨਾਲ ਇੱਕ ਜੋੜਤਾ। ਬਿਲਕੁਲ ਸਹੀ ਗੱਲ ਆ, ਪਰ ਇੱਦਾਂ ਹੈ ਵੀ ਨਹੀਂ ਆ। ਗੁਰੂ ਨਾਨਕ ਦੇਵ ਜੀ ਨੇ ਇੱਕ ਦੇ ਨਾਲ ਓਂਕਾਰ ਜ਼ਰੂਰ ਜੋੜਿਆ ਵਾ, ਪਰ ਇੱਕ ਤੇ ਓਂਕਾਰ ਕੋਈ ਵੱਖਰੀਆਂ ਵੱਖਰੀਆਂ ਚੀਜ਼ਾਂ ਨਹੀਂ ਆ। ਇੱਕ ਤੇ ਓਂਕਾਰ ਇੱਕ ਹੀ ਚੀਜ਼ ਆ, ਬਸ ਉਹ ਇੱਕ ਦਰਸਾ, ਕਿਉਂਕਿ ਧਰਮ ਬਹੁਤ ਵੰਡਿਆ ਗਿਆ ਸੀ। ਜਿਹੜਾ ਸ਼ੁਰੂ ਤੋਂ ਸਨਾਤਨ ਧਰਮ ਆ, ਸਨਾਤਨ ਕੋਈ ਹਿੰਦੂ ਧਰਮ ਦੀ ਗੱਲ ਨਹੀਂ ਕਰਨ ਡਿਆ। ਓਂਕਾਰ ਵਾਲੀ ਗੱਲ ਜਿਹੜੀ ਆ ਨਾ, ਇਹ ਜਿਹੜੇ ਇੰਡੀਆ 'ਚ ਧਰਮ ਹੋਏ ਆ ਸਾਰਿਆਂ ਨੇ ਮੰਨੀ ਆ, ਕਿਉਂਕਿ ਓਂਕਾਰ ਕੋਈ ਹੋਰ ਗੱਲ ਨਹੀਂ। ਬੁੱਧ ਹੋਣੀ ਆਤਮਾ ਵੀ ਨਹੀਂ ਮੰਨਦੇ, ਪਰਮਾਤਮਾ ਵੀ ਨਹੀਂ ਮੰਨਦੇ, ਪਰ ਓਂਕਾਰ ਮੰਨਦੇ ਆ, ਕਿਉਂਕਿ ਓਂਕਾਰ ਤੋਂ ਬਿਨਾਂ ਕੁੱਖ ਹੋ ਨਹੀਂ ਸਕਦਾ। ਜਿਹੜੇ ਪਰਮਾਤਮਾ ਵੀ ਨਹੀਂ ਮੰਨਦੇ ਜੈਨ, ਉਹ ਵੀ ਓਂਕਾਰ ਮੰਨਦੇ ਆ, ਅਤੇ ਸਿੱਖ ਧਰਮ ਦੇ ਵਿੱਚ ਵੀ ਓਂਕਾਰ ਨੂੰ ਮੰਨਦੇ ਆ। ਹੁਣ ਗਾੜੀ ਇਹੀ ਚੀਜ਼ ਨੂੰ ਗੁਰੂ ਨਾਨਕ ਦੇਵ ਜੀ ਹੋਰ ਡਿਸਕ੍ਰਾਈਬ ਕਰਦੇ ਆ। ਗੁਰੂ ਨਾਨਕ ਦੇਵ ਜੀ ਕਹਿੰਦੇ ਸਤਿਨਾਮ। ਹੁਣ ਜਿਹੜੀਆਂ ਬਾਹਰ ਚੀਜ਼ਾਂ ਵਾ, ਕੋਈ ਸਰੀਰ ਵਾ, ਕਿਸੇ ਗੁਰੂ ਦਾ ਸਰੀਰ ਵਾ, ਕੋਈ ਵੀ ਚੀਜ਼ ਵਾ, ਹੁਣ ਉਹ ਏਜ ਕਰਨ ਡਈ। ਜਿੱਦਾਂ ਮੈਂ ਪਹਿਲਾਂ ਆਪਣੇ ਘਰਦਿਆਂ ਦੇ ਥੋਟ 'ਚ ਸੀ, ਬਾਅਦ ਵਿੱਚ ਮੈਂ ਨਿੱਕਾ ਜਿਹਾ ਬੇਬੀ ਵੀ ਬਣ ਗਿਆ, ਫਿਰ ਹੁਣ ਮੈਂ ਵੱਡਾ ਹੋਣ ਡਿਆ। ਹੁਣ ਵੀ ਮੇਰਾ ਸਰੀਰ ਲਗਾਤਾਰ ਬਦਲਣ ਡਿਆ ਵਾ, ਮੈਂ ਸਮੇਂ ਦੇ ਵਿੱਚ ਵਾਂ, ਲਗਾਤਾਰ ਬਦਲਾਵ 'ਚ ਹਾਂ, ਹਰ ਚੀਜ਼ ਜਿਹੜੀ ਆ ਉਹ ਬਦਲਾਵ 'ਚ ਆ।
ਆਹ ਜਿਹੜਾ ਗ੍ਰੀਨ ਬੋਰਡ ਵਾ, ਇਹ ਵੀ ਪੁਰਾਣਾ ਹੋਣ ਡਿਆ, ਟੁੱਟਣ ਭੱਜਣ ਡਿਆ, ਪਰ ਕੀ ਨਾਮ ਬਦਲਣ ਡਿਆ? ਸ਼ਬਦ ਨਹੀਂ ਬਦਲਣ ਡਿਆ। ਟੁੱਟ ਭੱਜ, ਕਿਉਂਕਿ ਸ਼ਬਦ ਨੂੰ ਆਪਾਂ ਫੜ ਨਹੀਂ ਸਕਦੇ, ਸ਼ਬਦ ਹੱਥ 'ਚ ਨਹੀਂ ਆਉਂਦਾ, ਸ਼ਬਦ ਸਿਰਫ ਖਿਆਲ 'ਚ ਹੀ ਆਉਂਦਾ ਵਾ, ਸ਼ਬਦ ਸਿਰਫ ਸ਼ਬਦ 'ਚ ਹੀ ਆਉਂਦਾ ਵਾ। ਅਤੇ ਇਸ ਕਰਕੇ ਸ਼ਬਦ ਕਦੀ ਮਰਦਾ ਨਹੀਂ ਆ, ਕਿਉਂਕਿ ਸ਼ਬਦ ਹੁਣ ਇੱਥੇ ਤੱਕ ਆਣ ਕੇ ਵੀ ਗਾੜੀ ਬੰਦੇ ਹੋਰ ਕਨਫਿਊਜ਼ ਹੁੰਦੇ ਕਈ। ਇੱਥੇ ਸ਼ਬਦ ਤੇ ਇਹ ਵੀ ਨਹੀਂ ਮਰਨ ਡਿਆ ਜਿਹੜਾ ਸ਼ਬਦ ਵਾ, ਕਿਉਂਕਿ ਸ਼ਬਦ ਇੱਕ ਖਿਆਲ ਵਾ। ਹੁਣ ਮੈਂ ਬੋਤਲ ਨੂੰ ਫੜ ਸਕਦਾ ਵਾਂ, ਪਰ ਕੀ ਬੋਤਲ ਨਾਮ ਨੂੰ ਫੜ ਸਕਦਾ ਵਾਂ? ਹੁਣ ਬੋਤਲ ਨੂੰ ਤੋੜ ਭੰਨ ਵੀ ਸਕਦਾ। ਹੁਣ ਜਿੱਦਾਂ ਇੱਕ ਅਮਰੂਦ ਵਾ, ਅਮਰੂਦ ਦਾ ਬੀਜ ਉਹ ਵੀ ਅਮਰੂਦ ਵਾ, ਅਮਰੂਦ ਦਾ ਬੂਟਾ ਉਹ ਵੀ ਅਮਰੂਦ ਵਾ, ਅਮਰੂਦ ਦਾ ਗਾੜੀ ਫਲ ਆ ਗਿਆ ਉਹ ਵੀ ਅਮਰੂਦ ਵਾ। ਹੁਣ ਇਹ ਸਾਰਾ ਕੁਝ ਹੈਗਾ ਅਮਰੂਦ ਹੀ ਆ, ਸਾਰਾ ਕੁਝ ਹੈਗਾ ਸ਼ਬਦ ਹੀ ਆ, ਉਹਦੇ ਰੂਪ ਕਈ ਕੁਛ ਬਦਲਣ ਡੇ ਆ। ਇਸ ਤਰ੍ਹਾਂ ਬਾਬਾ ਜੀ ਨੇ ਕਿਹਾ ਵੀ ਜਿਹੜਾ ਨਾਮ ਆ ਨਾ ਉਹ ਸੱਚ ਆ, ਪਰ ਕੀ ਨਾਮ ਇੱਕ ਸਿਰਫ ਲੇਬਲ ਦੀ ਗੱਲ ਹੋਣ ਡਈ ਆ? ਇੱਥੇ ਇੱਕ ਨਾਮ ਲੇਬਲ ਦੀ ਗੱਲ ਨਹੀਂ ਹੋਣ ਡਈ ਕਿ ਜਿੱਦਾਂ ਇਹਦਾ ਨਾਂ ਗ੍ਰੀਨ ਬੋਰਡ ਆ, ਇਹ ਇੱਕ ਲੇਬਲ ਨਹੀਂ ਆ। ਇਹ ਜਿਹੜਾ ਨਾਮ ਦੇਣ ਡਿਆ ਵਾ ਨਾ, ਜਿਹੜਾ ਆਪਣੇ ਸਾਰਿਆਂ ਦੇ ਵਿੱਚ ਆ। ਹੁਣ ਜਿਹਨੂੰ ਵੀ ਪਤਾ ਲੱਗੂਗਾ ਵੀ ਇਹ ਗ੍ਰੀਨ ਬੋਰਡ ਆ, ਜਿਹੜਾ ਸੁਣਨ ਡਿਆ ਵਾ ਇਹ ਤੁਹਾਡੀ ਗੱਲ ਹੋਣ ਡਈ ਆ। ਜਿੱਤੋਂ ਇੱਕ ਓਅੰਕਾਰ ਸਾਰਿਆਂ 'ਚ ਵਾ, ਆਪਣੇ ਸਾਰਿਆਂ ਦੇ ਵਿੱਚ ਉਹੀ ਸ਼ਬਦ ਵਾ, ਉਹ ਵਾ ਸ਼ਬਦ। ਸ਼ਬਦ ਸਿਰਫ ਇੱਕ ਭਾਸ਼ਾ ਨਹੀਂ ਆ, ਸ਼ਬਦ ਉਹ ਆ ਜਿਹੜਾ ਭਾਸ਼ਾ ਨੂੰ ਸਮਝਦਾ ਵਾ, ਇਹ ਆ ਇੱਕ ਓਅੰਕਾਰ। ਕਿਉਂਕਿ ਉਸ ਟਾਈਮ ਦੇ ਵਿੱਚ ਮਹਾਤਮਾ ਬੁੱਧ ਉਹਨਾਂ ਦਾ ਬਹੁਤ ਪ੍ਰਭਾਵ ਹੁੰਦਾ ਸੀ ਇੰਡੀਆ 'ਤੇ, ਬਹੁਤ ਜ਼ਿਆਦਾ ਪ੍ਰਭਾਵ ਹੁੰਦਾ ਸੀ, ਅਤੇ ਉਹਨਾਂ ਨੇ ਪਰਮਾਤਮਾ ਨੂੰ ਬਹੁਤ ਦੂਰ ਬਣਾ ਤਾ ਸੀ। ਇੱਦਾਂ ਦਾ ਪਰਮਾਤਮਾ ਕਿ ਜਿਹਨੂੰ ਭਗਤੀ ਕਰ ਕਰਕੇ, ਮੈਡੀਟੇਸ਼ਨ ਕਰ ਕਰਕੇ ਪਾਇਆ ਜਾ ਸਕਦਾ ਵਾ। ਉਸ ਜ਼ਮਾਨੇ ਦੇ ਵਿੱਚ ਪਰਮਾਤਮਾ ਬਹੁਤ ਇੱਦਾਂ ਹੋ ਗਿਆ ਸੀ ਵੀ ਇਹਨੂੰ ਹੁਣ ਸਮਾਧੀਆਂ ਲਾ ਲਾ ਕੇ ਪਰਮਾਤਮਾ ਨੂੰ ਪਰਮਾਤਮਾ ਪਾਇਆ ਜਾ ਸਕਦਾ। ਪਰ ਬਾਬੇ ਨਾਨਕ ਨੇ ਆਪਾਂ ਨੂੰ ਸਿਖਾਇਆ ਹੁਕਮ ਰਚਾਈ ਚੱਲਣਾ ਨਾਨਕ ਲਿਖਿਆ ਨਾਲ। ਹੁਕਮ ਦੇ ਵਿੱਚ ਰਹਿ ਕੇ ਹੀ ਪਰਮਾਤਮਾ ਨੂੰ ਪਾਇਆ ਜਾਣਾ ਵਾ, ਕਿਉਂਕਿ ਚੌਂਕੜੀ ਮਾਰ ਕੇ ਚੁੱਪੇ ਚੁੱਪ ਨਾ ਹੋਣੀ। ਇਹ ਜਿਹੜੀ ਚੀਜ਼ ਵਾ, ਫਿਰ ਗੁਰੂਨਾਨਕਦੇਵਜੀ ਨੇ ਦੱਸਿਆ ਏਕ ਓਅੰਕਾਰ 'ਤੇ ਆਪਾਂ ਫੇਰ ਆ ਜਾਂਦੇ ਹਾਂ।
ਹੁਣ ਇੱਕ ਦੇ ਵਿੱਚ ਸਾਰਾ ਕੁੱਖ ਇੱਕ ਹੋਣ ਡਿਆ, ਤੁਸੀਂ ਵੀ ਪਰਮਾਤਮਾ ਜੀ ਹੋਣ ਡੇ ਆ। ਹੁਣ ਇੱਕ ਓੰਕਾਰ ਦੇ ਵਿੱਚ ਸਾਰਾ ਕੁੱਖ ਆਪਾਂ ਉਹਦੇ ਹੀ ਰੂਪ ਆ, ਜਿੰਨਾ ਵੀ ਕੁੱਖ ਵਾ, ਬੋਤਲ ਵੀ ਉਹਦੀ ਰੂਪ ਆ, ਜੋ ਵੀ ਕੁੱਖ ਹੈਗਾ ਤੇ ਹੋ ਸਕਦਾ ਵਾ, ਉਹ ਸਾਰਾ ਕੁਛ ਇੱਕ ਓੰਕਾਰ 'ਚ ਆ ਗਿਆ। ਇਸ ਕਰਕੇ ਆਪਾਂ ਵੀ ਪਰਮਾਤਮਾ ਹੋ ਗਏ। ਬਾਬਾ ਜੀ ਨੇ ਆਪਾਂ ਨੂੰ ਪਰਮਾਤਮਾ ਲੈਵਲ 'ਤੇ ਚੁੱਕਤਾ। ਹੁਣ ਪਰਮਾਤਮਾ ਤੇ ਬਾਬਾ ਜੀ ਨੇ ਆਪਾਂ ਨੂੰ ਸਿੱਖ ਬਣਾਇਆ। ਸਿੱਖ ਦਾ ਮਤਲਬ ਆ ਇੱਕ ਲਰਨਰ, ਜਿਹੜਾ ਸਿੱਖਦਾ ਵਾ। ਤੇ ਗੁਰੂ ਕੌਣ ਆ? ਗੁਰੂ ਸ਼ਬਦ, ਸ਼ਬਦ ਜਿਹੜਾ ਸਿਖਾਉਂਦਾ ਵਾ। ਸ਼ਬਦ ਦਾ ਕੋਈ ਰੰਗ ਰੂਪ ਨਹੀਂ ਆ। ਸ਼ਬਦ ਸਾਰੀਆਂ ਦੇਹਾਂ ਸ਼ਬਦ ਦੀਆਂ ਵਾ ਤੇ ਸ਼ਬਦ ਦੀ ਕੋਈ ਦੇਹ ਨਹੀਂ ਆ। ਸ਼ਬਦ ਸਾਰਿਆਂ 'ਚ ਆ। ਸ਼ਬਦ ਸਿਰਫ ਇੱਕ ਭਾਵਨਾ ਵਾ, ਇੱਕ ਵਿਚਾਰ ਵਾ। ਕੰਪਿਊਟਰਾਂ ਦੇ ਵਿੱਚ ਚੱਲਦੀ ਬਾਈਨਰੀ ਆ। ਸਾਰਾ ਕੁੱਖ ਸ਼ਬਦ ਵਾ ਤੇ ਸ਼ਬਦ ਕੁੱਖ ਵੀ ਨਹੀਂ ਆ। ਜੋ ਬੋਲਿਆ ਜਾ ਸਕਦਾ ਉਹ ਵੀ ਸ਼ਬਦ ਵਾ, ਜੋ ਸੋਚਿਆ ਜਾ ਸਕਦਾ ਉਹ ਵੀ ਸ਼ਬਦ ਵਾ, ਜੋ ਸੋਚਿਆ ਨਹੀਂ ਜਾ ਸਕਦਾ ਉਹ ਵੀ ਸ਼ਬਦ ਵਾ। ਇਹੀ ਪਰਮਾਤਮਾ ਵਾ, ਇਹੀ ਇੱਕ ਓੰਕਾਰ ਆ ਤੇ ਇਹੀ ਓਮ ਆ। ਇਹਨੂੰ ਹੀ ਕੁਰਾਨ ਦੇ ਵਿੱਚ ਕਲੀਮਾ ਕਿਹਾ ਵਾ, ਬਾਈਬਲ ਦੇ ਵਿੱਚ WORD ਕਿਹਾ ਵਾ। ਇਹੀ ਸਾਰਾ ਕੁੱਖ ਵਾ। ਜਿਹਨੂੰ ਕਹਿੰਦੇ, ਉਹ ਕਹਿੰਦੇ ਕਮਾਂਡ ਹੋਈ ਪਰਮਾਤਮਾ ਦਾ, ਪਰਮਾਤਮਾ ਨੇ ਇੱਕ ਦਿਨ 'ਚ ਦੁਨੀਆ ਬਣਾਤੀ। ਇਸਲਾਮ ਵਾਲੇ ਕੁਨ ਫਾਇਆ ਕੁਨ ਕਿਹਾ ਵੀ ਹੋ ਜਾ ਤੇ ਹੋ ਗਿਆ ਹੈ। ਤੇ ਬਿਲਕੁਲ ਇਦਾਂ ਹੀ ਆ ਸ਼ਬਦ ਦੇ ਨਾਲ। ਹੁਣ ਮੈਂ ਆਹ ਸ਼ਬਦ ਬਣਾਇਆ ਤੇ ਬਣ ਗਿਆ। ਇਹਨੂੰ ਹੀ ਆਪਾਂ ਹੁਕਮ ਕਹਿ ਦਿੰਦੇ ਆ। ਇਹਨੂੰ ਹੀ ਤਾਓ ਕਹਿੰਦੇ ਆ। ਤੇ ਬੁੱਧ ਹੋਣੀ ਇਹਨੂੰ ਹੀ ਸ਼ੂਨਯ ਕਹਿਣ ਡੇ ਆ, ਜਿੱਥੇ ਸਾਰਾ ਕੁੱਖ ਇੱਕ ਹੋ ਗਿਆ, ਜਿੱਥੇ ਇੱਕ ਵਾ। ਹੁਣ ਉਹ ਇੱਕ ਨੂੰ ਇੱਕ ਕਹੋ, ਸ਼ੂਨਯ ਕਹੋ, ਭਾਵੇਂ ਇਹਨੂੰ ਬ੍ਰਹਮ ਕਹੋ। ਸ਼ੰਕਰਾਚਾਰੀ ਹੋਣੀ ਇਹਨੂੰ ਬ੍ਰਹਮ ਹੀ ਕਹਿੰਦੇ ਆਏ ਆ, ਇਹ ਜਿਹੜਾ ਸ਼ਬਦ ਵਾ। ਹੁਣ ਸ਼ੂਨਯ ਤੇ ਇੱਕ, ਇਹਨੂੰ ਦੋ ਵੀ ਕਹਿ ਲਓ ਫੇਰ ਵੀ ਇੱਕ, ਇਹਨੂੰ ਹਜ਼ਾਰ ਵੀ ਕਹਿ ਲਓ ਫੇਰ ਵੀ ਹੈਗਾ ਇਹ ਇੱਕ ਹੀ ਆ, ਭਾਵੇਂ ਕਰੋੜ ਕਹੀ ਜਾਓ, ਇਹ ਉਹੀ ਪਰਮਾਤਮਾ ਦਾ ਰੂਪ ਵਾ। ਤੇ ਇਸ ਕਰਕੇ ਆਪਾਂ ਨੂੰ ਜਾਣਨਾ ਚਾਹੀਦਾ ਵਾ, ਇਹ ਸਾਰੇ ਧਰਮਾਂ ਦਾ ਸਾਰ ਇੱਕ ਹੀ ਆ, ਸਾਰੇ ਧਰਮਾਂ ਦਾ ਸਾਰ ਸ਼ਬਦ ਹੀ ਆ। ਸ਼ਬਦ ਵਾ ਤੇ ਆਪਾਂ ਸੋਚ ਸੋਚ ਕੇ ਬੰਦਿਆਂ ਨੇ ਸਭ ਕੁਛ ਮੋਬਾਇਲ ਬਣਾਏ ਆ, ਕਿੰਨਾ ਕੁਛ ਬਣਾਇਆ। ਸ਼ਬਦ ਨੇ ਆਪਾਂ ਨੂੰ ਸਭ ਕੁਛ ਸਿਖਾਇਆ ਵਾ। ਤੇ ਅੱਜ ਆਪਾਂ AI ਨਾਲ ਕਿੰਨਾ ਕੁਛ ਬਣਾਉਂਦੇ ਆ। AI ਦੇ ਅੰਦਰ ਆਪਾਂ ਸ਼ਬਦ ਪਾਉਂਦੇ ਹਾਂ, ਪ੍ਰੋਮਪਟ ਲਿਖਦੇ ਹਾਂ ਤੇ ਉਹ ਸਾਰਾ ਕੁਛ ਆਪਣੇ ਸ਼ਬਦ ਸ਼ੁਬਦ ਚਲਾ ਕੇ ਤੇ ਆਪਾਂ ਨੂੰ ਇੱਕ ਨਵੀਂ ਦੁਨੀਆ ਬਣਾ ਕੇ ਦੇ ਦਿੰਦਾ ਵਾ। ਤੇ ਇੱਦਾਂ ਹੀ ਜਿੱਦਾਂ ਆਪਣੇ ਆਪਣੇ ਦਿਮਾਗ ਦੇ ਵਿੱਚ ਵੀ ਆਪਾਂ ਸ਼ਬਦ ਦਿੰਦੇ ਹਾਂ, ਫਿਰ ਉਹ 'ਤੇ ਐਕਸ਼ਨ ਕਰਦੇ ਹਾਂ, ਤੇ ਫਿਰ ਇੱਕ ਦੁਨੀਆ ਬਣ ਕੇ ਆਪਣੇ ਸਾਹਮਣੇ ਆ ਜਾਂਦੀ ਆ। ਇਹੀ ਸ਼ਬਦ ਵਾ ਜੀ। ਉਮੀਦ ਵਾ ਮੈਨੂੰ ਕਿ ਤੁਹਾਨੂੰ ਏਕ ਓਅੰਕਾਰ ਤੇ ਸਤਿਨਾਮ ਸਮਝ ਲੱਗਾ ਹੋਊਗਾ। ਇੱਕ ਵਾਰੀ ਮੈਂ ਫੇਰ ਥੋੜ੍ਹਾ ਜਿਹਾ ਦੱਸ ਦਿੰਦਾ ਵਾਂ। ਏਕ ਓਅੰਕਾਰ ਕਿ ਆਪਾਂ ਜਿੰਨੇ ਵੀ ਰੂਪ ਆ ਪਰਮਾਤਮਾ ਦੇ, ਭਾਵੇਂ ਉਹ ਮੈਟਰ ਆ, ਭਾਵੇਂ ਉਹ ਮਾਈਂਡ ਆ, ਭਾਵੇਂ ਉਹ Consciousness ਆ, ਇਹ ਤਿੰਨਾਂ ਦੇ ਵਿੱਚ ਤਿੰਨੇ ਹੀ ਸ਼ਬਦ ਵਾ, ਤਿੰਨੇ ਹੀ ਉਹ ਏਕ ਓਅੰਕਾਰ ਦੇ ਵਿੱਚ ਆਉਣ ਡੇ ਆ। ਰੂਪ ਵੀ ਉਹਦੇ ਆ ਤੇ ਕੋਈ ਰੂਪ ਵੀ ਉਹਦਾ ਨਹੀਂ ਆ। ਤੇ ਸਤਿਨਾਮ ਨਾਮ ਇੱਦਾਂ ਦੀ ਚੀਜ਼ ਆ ਜਿਹੜੀ ਬਦਲਦੀ ਨਹੀਂ ਆ, ਬਾਕੀ ਸਭ ਕੁਝ ਬਦਲਦਾ ਵਾ। ਨਾਮ ਨੂੰ ਆਪਾਂ ਆਤਮਾ ਕਹਿ ਸਕਦੇ ਹਾਂ, ਪਰਮਾਤਮਾ ਕਹਿ ਸਕਦੇ ਹਾਂ, ਸ਼ਬਦ ਕਹਿ ਸਕਦੇ ਹਾਂ, ਓਮ ਕਹਿ ਸਕਦੇ ਹਾਂ, ਏਕ ਓਅੰਕਾਰ ਕਹਿ ਸਕਦੇ ਹਾਂ। ਤੇ ਚਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫੇਰ ਮਿਲਾਂਗੇ ਅਗਲੀ ਵੀਡੀਓ 'ਚ।